ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਭਾਈ, ਮਾਫੀ ਚਾਹੁੰਦੇ ਹਾਂ ਕਿ ਜੋ ਸ਼ੁੱਕਰਵਾਰ ਦੀ ਹਫ਼ਤਾਵਾਰੀ ਕਥਾ ਲਾਈਵ ਸਮਾਗਮ ਆਪਣਾ YouTube channel Bhora Sahib ਤੇ ਲਾਈਵ ਚੱਲਦਾ ਸੀ, ਉਹ ਅੱਜ ਤਕਨੀਕੀ ਕਾਰਨਾਂ ਕਰਕੇ ਅੱਜ ਦਾ ਪ੍ਰੋਗਰਾਮ ਕੱਲ੍ਹ ਨੂੰ ਕੀਤਾ ਜਾਣਾ ਸਹੀ ਅੱਠ ਤੋਂ ਨੌਂ ਵਜੇ ਤੱਕ ਸ਼ਾਮ। ਸਮਾਂ ਉਹੀ ਹੈ ਭਾਈ, ਅੱਠ ਤੋਂ ਨੌਂ। ਕੇਵਲ ਅੱਜ ਅੱਜ ਦਾ ਪ੍ਰੋਗਰਾਮ ਕੱਲ੍ਹ ਤੇ ਲੈ ਕੇ ਗਿਆ, ਅੱਗੇ ਤੋਂ ਉਵੇਂ ਤਰਤੀਬਵਾਰ ਹਰ ਸ਼ੁੱਕਰਵਾਰ ਅੱਠ ਤੋਂ ਨੌਂ ਵਜੇ ਤੱਕ ਕਥਾ ਸਮਾਗਮ ਹੋਵੇਗਾ। ਅੱਜ ਤਕਨੀਕੀ ਕਾਰਨਾਂ ਕਰਕੇ ਸੰਗਤਾਂ ਤੋਂ ਮਾਫੀ ਚਾਹੁੰਦੇ ਆ ਭਾਈ, ਕੱਲ੍ਹ ਨੂੰ ਸਹੀ ਅੱਠ ਤੋਂ ਨੌਂ ਵਜੇ ਤੱਕ ਇਹੀ ਪ੍ਰੋਗਰਾਮ ਭਾਈ ਕਥਾ ਸਮਾਗਮ ਲਾਈਵ ਸੰਗਤਾਂ ਦੇ ਚਰਨਾਂ ਦੇ ਵਿੱਚ ਰੱਖਿਆ ਜਾਣਾ ਹੈ। ਕੱਲ੍ਹ ਨੂੰ ਜੁੜੋ ਭਾਈ। ਅੱਜ ਫੇਰ ਦੁਬਾਰਾ ਸੰਗਤਾਂ ਤੋਂ ਮਾਫੀ ਚਾਹੁੰਦੇ ਆ ਭਾਈ, ਤਕਨੀਕੀ ਕਾਰਨਾਂ ਕਰਕੇ ਅੱਜ ਅਸੀਂ ਤੁਹਾਡੇ ਨਾਲ ਲਾਈਵ ਵਿਚਾਰਾਂ, ਗੁਰਮਤਿ ਵਿਚਾਰਾਂ ਨਹੀਂ ਕਰ ਪਾਏ, ਗੁਰਮਤਿ ਵਿਚਾਰਾਂ ਦੀ ਸਾਂਝ ਨਹੀਂ ਪਾ ਪਾ ਸਕੇ। ਸੋ ਕੱਲ੍ਹ ਨੂੰ ਸਹੀ ਅੱਠ ਤੋਂ ਨੌਂ ਵਜੇ ਤੱਕ ਭਾਈ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣੀ ਹੈ। ਆਪਾਂ ਸਹੀ ਉੱਤਰ ਦੇ ਕੇ ਸਤਿਕਾਰ ਰਾਸ਼ੀ ਪ੍ਰਾਪਤ ਕਰੀਏ, ਚੱਲਦੀ ਵੀਡੀਓ ਨੂੰ ਭਾਈ ਅੱਗੇ ਸ਼ੇਅਰ ਕਰੀਏ। ਤੇ ਦੁਬਾਰਾ ਫੇਰ ਇੱਕ ਵਾਰ ਅਸੀਂ ਸਾਰੀਆਂ ਸੰਗਤਾਂ ਤੋਂ ਭਾਈ ਦੋਵੇਂ ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ ਕਿ ਅੱਜ ਅਸੀਂ ਤੁਹਾਡੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਨਹੀਂ ਪਾ ਸਕੇ, ਤਕਨੀਕੀ ਕਾਰਨਾਂ ਦੇ ਕਰਕੇ ਆਏ ਸਾਰਾ ਕੁਝ। ਸੋ ਭਾਈ ਕੱਲ੍ਹ ਨੂੰ ਸਹੀ ਅੱਠ ਤੋਂ ਨੌਂ ਵਜੇ ਤੱਕ ਕੇਵਲ ਸ਼ੁੱਕਰਵਾਰ ਦਾ ਪ੍ਰੋਗਰਾਮ ਹੀ, ਅੱਜ ਦਾ ਪ੍ਰੋਗਰਾਮ ਕੇਵਲ ਇੱਕ, ਅੱਗੇ ਤੋਂ ਅਗਲਾ ਹਫ਼ਤਾਵਾਰੀ ਪ੍ਰੋਗਰਾਮ ਉਸੇ ਤਰ੍ਹਾਂ ਤਰਤੀਬਵਾਰ ਚੱਲਣਗੇ। ਇੰਨੀਆਂ ਕੁ ਹਾਜ਼ਰੀਆਂ ਭਾਈ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।